ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਪਿੰਡ ਦਾ ਏਕਤਾ ਜਿੰਦਾਬਾਦ, ਪਿੰਡ ਦਾ ਏਕਤਾ ਜਿੰਦਾਬਾਦ, ਪਿੰਡ ਦਾ ਏਕਤਾ ਜਿੰਦਾਬਾਦ, ਪਿੰਡ ਦਾ ਏਕਤਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਪਿੰਡ ਦਾ ਏਕਤਾ ਜਿੰਦਾਬਾਦ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਤਾਂ ਨਤੀਜੇ ਕੱਲ ਐਲਾਨੇ ਗਏ ਸਤਾਰਾਂ ਤਰੀਕ ਨੂੰ, ਤਾਂ ਦੇਰ ਰਾਤ ਜਿਹੜੇ ਜੇਤੂ ਉਮੀਦਵਾਰ ਨੇ ਬਾਹਰ ਆਉਂਦੇ ਨੇ। ਤੁਹਾਨੂੰ ਦੱਸ ਦਈਏ, ਜੇ ਜ਼ੋਨ ਤਿੰਨ ਨੰਬਰ ਦੀ ਗੱਲ ਕਰ ਲਈਏ ਤਾਂ ਬਲਾਕ ਸੰਮਤੀ ਤੋਂ ਜਿਹੜੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ ਸਰਦਾਰ ਸਿੰਘ, ਤਾਂ ਉਹ ਜੇਤੂ ਰਹਿੰਦੇ ਨੇ। ਤਾਂ ਹੁਣ ਪਿੰਡ ਝੰਡਾ ਲੁਬਾਣਾ ਦੇ ਵਿੱਚ ਪਹੁੰਚੇ, ਉਹਨਾਂ ਦਾ ਨਗਰ ਆ, ਭਰਵਾਂ ਸਵਾਗਤ ਜਿਹੜਾ ਉਹਨਾਂ ਦਾ ਹੋਇਆ। ਪਿੰਡ ਝੰਡਾ ਲੁਬਾਣਾ ਤੋਂ ਵੱਡੀ ਲੀਡ ਦੇ ਨਾਲ ਜਿੱਤਦੇ ਆ। ਤੇ ਜੇ ਬਾਕੀ ਦੀ ਗੱਲ ਕਰ ਲਈਏ, ਇਹਨਾਂ ਦੇ ਜ਼ੋਨ ਦੇ ਅੰਦਰ ਜਿੰਨੇ ਵੀ ਪਿੰਡ ਆਉਂਦੇ ਸਨ, ਰਾਜੂ ਬੇਲਾ ਜ਼ੋਨ ਸੀ ਜਿਹੜਾ ਤਿੰਨ ਨੰਬਰ, ਉਹਨਾਂ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਵੱਡੀ ਗਿਣਤੀ ਦੇ ਵਿੱਚ ਫਤਵਾ ਮਿਲਦਾ। ਸਰਦਾਰ ਸਿੰਘ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ, ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਜ਼ੋਨ ਜੇ ਤਿੰਨ ਨੰਬਰ ਦੀ ਗੱਲ ਕਰ ਲਈਏ ਤਾਂ ਪਿੰਡਾਂ ਦੇ ਲੋਕਾਂ ਦੇ ਕੋਲੋਂ ਵੱਡਾ ਫਤਵਾ ਮਿਲਿਆ ਤੁਹਾਨੂੰ, ਕੀ ਕਹਿਣਾ ਚਾਹੋਗੇ?
ਮੈਂ ਦਿਲ ਤਹਿ ਦਿਲੋਂ ਧੰਨਵਾਦ ਕਰਦਾ ਇਹਨਾਂ ਪਿੰਡਾਂ ਦਾ, ਝੰਡੇ ਲਵਾਣੇ, ਸਿਸਰਾ, ਰੱਜ ਸਿਸਰਾ ਪਿੰਡ, ਰੱਜਵੇਲਾ, ਬਲਵੰਡਾ, ਧਾਵੇਂ ਤੇ ਮੁੰਨਣ ਕਲਾਂ। ਮੈਂ ਇਹਨਾਂ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ।
ਕਿੰਨੀਆਂ ਵੋਟਾਂ ਦੇ ਨਾਲ ਤੁਸੀਂ ਜਿੱਤੇ ਹੋ?
ਅਸੀਂ ਸਰ ਤੇਤੀਆਂ ਵੋਟਾਂ ਦੇ ਜਿੱਤੇ ਹਾਂ। ਤੇਤੀਆਂ ਵੋਟਾਂ ਨਾਲ ਵਿਰੋਧੀ ਧਿਰ ਨੂੰ ਹਰਾਇਆ ਵਾ, ਪਰ ਵਿਰੋਧੀ ਧਿਰ ਬਹੁਤ ਘਬਰਾ ਗਿਆ ਸੀ, ਬਾਰ-ਬਾਰ ਕਾਊਂਟਿੰਗ ਕਰਾਉਂਦਾ ਸੀ, ਬਾਰ-ਬਾਰ ਦਬਾਅ ਪਵਾ ਰਿਹਾ ਸਾਡੇ ਤੇ, ਪਰ ਸਾਡੇ ਬੰਦੇ ਡੋਲੇ ਨਹੀਂ। ਡੋਲਣ ਤੋਂ ਬਾਅਦ ਵੀ ਅਸੀਂ ਤੇਤੀਆਂ ਵੋਟਾਂ ਦੇ ਜਿੱਤੇ। ਤਿੰਨ ਵਾਰੀ ਕਾਊਂਟਿੰਗ ਕਰਾਉਣ ਤੋਂ ਬਾਅਦ ਵੀ ਉਹ ਆਪਣੀ ਹਾਰ ਨੂੰ ਲੈ ਕੇ ਭੱਜ ਗਿਆ ਮੁੜ ਕੇ।
ਕਿਹੜਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕਰਨ ਜਾ ਰਹੇ ਹੋ, ਕੀ ਜਿਹੜਾ ਹੋਣ ਵਾਲਾ ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ?
ਜੋ ਮੇਰੇ ਛੇਆਂ ਪਿੰਡਾਂ ਦੇ ਸਰਪੰਚ ਕਹਿਣਗੇ, ਮੈਂ ਉਹਨਾਂ ਦੇ ਨਾਲ ਕਰਨ ਨੂੰ ਤਿਆਰ ਹਾਂ। ਮੇਰੇ ਸਰਪੰਚ ਸਾਹਿਬ ਝੰਡੇ ਲਵਾਣੇ ਦੇ ਦੋ ਵੀ ਸਰਪੰਚ ਸਾਨੂੰ ਹੁਕਮ ਲਾਉਣਗੇ, ਅਸੀਂ ਉਹਨਾਂ ਦੀ ਤਹਿ ਦਿਲੋਂ ਉਹਨਾਂ ਨਾਲ ਤੁ- ਤੁਰਿਆ ਦਿਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪਿੰਡ ਝੰਡਾ ਲੁਬਾਣਾ ਦੇ ਸਰਪੰਚ ਤਰਸੇਮ ਸਿੰਘ ਵੀ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
ਸਭ ਤੋਂ ਪਹਿਲਾਂ ਜੋ ਸਾਡੀ ਜਿੱਤ ਹੋਈ ਹੈ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਮੈਂ ਆਪਣੇ ਨਗਰ ਦਾ ਬ- ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਾਨੂੰ ਬਹੁਤ ਹੀ ਬਹੁਮਤ ਦੇ ਕੇ ਇਹਨਾਂ ਨੇ ਕਾਮਯਾਬ ਬਣਾਇਆ ਹੈ। ਉਸ ਤੋਂ ਇਲਾਵਾ ਮੈਂ ਜੋ ਆਪਣੇ ਜ਼ੋਨ ਦੇ ਜੋ ਪੰਜ ਹੋਰ ਨਗਰ ਨੇ, ਜਿਸ ਤਰ੍ਹਾਂ ਰਾਜੂਵਿੱਲਾ ਸਰਦਾਰ ਸਰਪੰਚ ਸਰਦਾਰ ਮਨਜਿੰਦਰ ਸਿੰਘ, ਮੰਨਣ ਕਲਾਂ ਸਰਪੰਚ ਸਰਦਾਰ ਰਸਪਾਲ ਸਿੰਘ ਜੀ ਜੋ ਮੇਰੇ ਨਾਲ ਹੀ ਖੜ੍ਹੇ ਹਨ, ਅਤੇ ਇੱਧਰ ਸੁੱਖਾ ਸੁਖਦੇਵ ਸਿੰਘ ਸਰਪੰਚ ਸਿਸਰਾ, ਮੰਨਣ ਕਲਾਂ, ਹਾਂਜੀ, ਧਾਵੇਂ ਸਰਦਾਰ ਅਵਤਾਰ ਸਿੰਘ ਟਿੱਕਾ, ਹੋਰ ਵੀ ਇਹਨਾਂ ਸਾਰੇ ਬਲਵੰਡਾ ਰਜਨੀਸ਼ ਸਿੰਘ ਰਜ- ਰਜਨੀਸ਼ ਪਿੰਡ ਬਲਵੰਡਾ ਸਰਪੰਚ, ਇਹਨਾਂ ਸਾਰਿਆਂ ਸਰਪੰਚ ਜਿੰਨੇ ਵੀ ਹੈਗੇ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੇ ਆਪਣੇ ਮਤ ਪਾ ਕੇ, ਵੋਟ ਪਾ ਕੇ ਸਾਨੂੰ ਬਹੁਤ ਹੀ ਅੱਛੀ ਮਾਤਰਾ ਨਾਲ ਵੋਟ ਪਾ ਕੇ ਤੁਹਾਨੂੰ ਕਾਮਯਾਬ ਕੀਤਾ। ਸਾਡਾ ਸਾਡਾ ਜੋ ਕੈਂਡੀਡੇਟ, ਸਾਡਾ ਜੋ ਉਮੀਦਵਾਰ ਹੈ ਸਰਦਾਰ ਸਰਦਾਰਾ ਸਿੰਘ ਬਲਾਕ ਸੰਮਤੀ ਵਿੱਚ, ਇਹਨਾਂ ਨੂੰ ਖਾਸ ਕਰਕੇ ਝੰਡੇ ਦੇ ਵਿੱਚੋਂ ਮੈਂ ਇਹ ਕਹਾਂਗਾ ਕਿ ਸਾਨੂੰ ਬਹੁਮਤ ਦੇ ਕੇ ਕਾਫੀ ਮਤ 'ਤੇ ਸਾਨੂੰ ਉਹਨੇ ਜਿਤਾਇਆ, ਅਤੇ ਝੰਡੇ ਦਾ ਫਿਰ ਇੱਕ ਵਾਰੀ ਮੈਂ ਖਾਸ ਕਰਕੇ ਧੰਨਵਾਦ ਕਰਦਾ ਹਾਂ। ਦੂਸਰੀ ਗੱਲ ਇਹ ਹੈ ਕਿ ਤੁਸੀਂ ਇਹ ਜਾਣ ਦੇਖਦੇ ਹੋ ਕਿ ਜਿੰਨਾ ਵੀ ਇਹ ਬਲਾਕ ਸੰਮਤੀ ਵਿੱਚ ਅਤੇ ਜ਼ਿਲ੍ਹਾ ਸੈਨਿਕ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਸਾਨੂੰ ਮਤ ਮਿਲੇ ਹਨ, ਇਹ ਇੱਕ ਸਮਝ ਲਓ ਕਿ ਸਰਕਾਰ ਦੇ ਵਿਰੁੱਧ ਫਤਵਾ ਹੈ, ਬਹੁਤ ਵੱਡਾ ਫਤਵਾ ਹੈ। ਅਤੇ ਸਾਡੇ ਪਿੰਡੋਂ ਜਿਹੜੇ ਮਤ ਮਿਲੇ ਹਨ, ਜੋ ਸਾਡੀ ਪੰਚਾਇਤ ਨੇ, ਸਾਡੀ ਟੀਮ ਨੇ ਕੰਮ ਕੀਤਾ ਹੈ, ਉਹਨਾਂ ਨੂੰ ਇਹਨਾਂ ਨੇ ਇਹ ਵੋਟ ਪਾ ਕੇ ਸਾਨੂੰ ਕਾਮਯਾਬ ਕੀਤਾ ਹੈ। ਅਤੇ ਮੈਂ ਇਹ ਆਸ ਕਰਦਾ ਹਾਂ ਕਿ ਇਸ ਤਰ੍ਹਾਂ ਹੀ ਅਸੀਂ ਪਿੰਡ ਦਾ ਜੋ ਹੈ, ਤੁਸੀਂ ਸਾਡੀ ਸਪੋਰਟ ਕਰਦੇ ਰਹੋ ਸਾਰੇ ਜਾਣੇ, ਅਸੀਂ ਪਿੰਡ ਦਾ ਇਸ ਤਰ੍ਹਾਂ ਹੀ ਵਿਕਾਸ ਕਰਦੇ ਰਹਾਂਗੇ। ਇੱਕ ਵਾਰੀ ਫਿਰ ਤਹਿ ਦਿਲੋਂ ਸਾਰੇ ਮੇਰੇ ਗਰੁੱਪ ਦਾ, ਪਿੰਡ ਸਿਸਰਾ, ਰਾਜੂ ਬੇਲਾ, ਮੰਨਣ ਕਲਾਂ, ਧਾਵੇਂ, ਬਲਵੰਡਾ ਅਤੇ ਝੰਡਾ, ਸਾਰਿਆਂ ਦਾ ਇੱਕ ਇੱਕ ਵਾਰੀ ਫੇਰ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਬਹੁਮਤ ਦੇ ਕੇ, ਬਹੁਤ ਸਾਰੀਆਂ ਵੋਟਾਂ ਪਾ ਕੇ ਸਾਨੂੰ ਕਾਮਯਾਬ ਕੀਤਾ। ਸਰਦਾਰ ਸਰਦਾਰਾ ਸਿੰਘ, ਮੈਂ ਆਸ ਕਰਾਂਗਾ ਕਿ ਇਹ ਇਹ ਜਾ ਰਹੇ ਨੇ ਉੱਥੇ ਬਲਾਕ ਸੰਮਤੀ ਦੇ ਵਿੱਚ, ਉੱਧਰੋਂ ਸਰਦਾਰ ਠੇਕੇਦਾਰ ਭੁਪਿੰਦਰ ਸਿੰਘ ਸਾਡੇ ਜ਼ਿਲ੍ਹਾ ਪਰਿਸ਼ਦ ਵਿੱਚ ਗਏ ਹਨ। ਅਸੀਂ ਇਹਨਾਂ ਕੋਲੋਂ ਆਸ ਰੱਖਾਂਗੇ ਕਿ ਇਹ ਪਿੰਡਾਂ ਦੀ ਡਿਵੈਲਪਮੈਂਟ, ਜਿੰਨੇ ਵੀ ਸਾਡੇ ਪਿੰਡ ਨੇ, ਉਹਨਾਂ ਦੀ ਵਿਕਾਸ ਵਾਸਤੇ ਇਹ ਬਹੁਤ ਕੁਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਜਿੱਥੇ ਸਾਰੇ ਪਿੰਡਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਦੱਸਿਆ ਕਿ ਉਮੀਦਾਂ ਬਹੁਤ ਰੱਖਦੇ ਨੇ ਕਿ ਵਿਕਾਸ ਦੇ ਰਾਹ ਤੇ ਲੈ ਕੇ ਜਾਣਗੇ ਇਹਨਾਂ ਦੇ ਪਿੰਡਾਂ ਨੂੰ। ਪਿੰਡ ਰਾਜੂ ਬੇਲਾ ਦੇ ਸਰਪੰਚ ਨੇ ਜਿਹੜੇ ਮਨਜਿੰਦਰ ਸਿੰਘ, ਉਹ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਆਪਣੀ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਸਾਰੇ ਹੀ ਤਕਰੀਬਨ ਸਾਡੇ ਕਾਂਗਰਸੀ ਉਮੀਦਵਾਰ ਜਿੰਨੇ ਵੀ ਇੱਥੋਂ ਸਾਰੇ ਜਿੱਤੇ ਆ, ਪਰ ਕੁਝ ਸਰਕਾਰ ਦੀਆਂ ਨਾਕਾਮੀਆਂ ਕਰਕੇ ਇਹਨਾਂ ਨੇ ਸਿਖਾਤਾ ਵੋਟਰਾਂ ਨੂੰ ਵੀ ਕਿੱਦਾਂ ਅੱਗੇ ਇਲੈਕਸ਼ਨ ਲੜਨੇ ਆ। ਪਹਿਲੇ ਤੁਸੀਂ ਦੇਖਿਆ ਹੋਵੇਗਾ ਵੀ ਅੱਜ ਤੱਕ ਕਦੇ ਵੀ ਇਹੋ ਜਿਹੀਆਂ ਵੋਟਾਂ ਜਿਹੜੀਆਂ ਬਲਾਕ ਸੰਮਤੀਆਂ ਪਤਾ ਹੀ ਨਹੀਂ ਹੁੰਦਾ।
ਤੇ ਇਹ ਜਿਹੜੀ ਸਰਕਾਰ ਹੈ, ਇਹਨਾਂ ਨੇ ਬਹੁਤ ਕੁਝ ਸਿਖਾਇਆ ਵੀ ਅੱਜ ਬਲਾਕ ਸਮਤੀਆਂ ਵੀ ਹੈਗੀਆਂ ਸੀ, ਤੇ ਇਹ ਕਾਂਗਰਸ ਪਾਰਟੀ ਨੇ ਵੀ ਮੂੰਹ ਤੋੜਮਾ ਜਵਾਬ ਦੇ ਕੇ ਤੇ ਜਿਹੜੀ ਆਪਣੇ ਸਾਰੇ ਹੀ ਕੈਂਡੀਡੇਟ ਜਿਤਾਏ ਆ। ਤੇ ਅਸੀਂ
ਦੇਖਿਆ ਜਾਂਦਾ ਸੀ ਕਿ ਇੰਨਾ ਉਤਸ਼ਾਹ ਨਹੀਂ ਸੀ ਹੁੰਦਾ ਇਹਨਾਂ ਵੋਟਾਂ ਨੂੰ ਲੈ ਕੇ, ਹੁਣ ਇਹ ਵੀ ਕਿਹਾ ਜਾਂਦਾ ਕਿ ਸਤਾਈ ਦਾ ਮੁੱਢ ਵੱਜੇਗਾ, ਕੀ ਲੱਗਦਾ ਹੁਣ ਮੁੱਢ ਵੱਜ ਗਿਆ?
ਬਿਲਕੁਲ ਸਤਾਈ ਦਾ ਮੁੱਢ ਵੱਜ ਗਿਆ ਵਾ, ਘਬਰਾਹਟ ਇਹਨਾਂ ਨੂੰ ਹੋ ਗਈ ਆ। ਇਹਨਾਂ ਨੂੰ ਖੁਦ ਕੈਂਡੀਡੇਟ ਜਿਹੜੇ ਹਾਰੇ ਹੋਏ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਦਸਾਂ ਵੋਟਾਂ 'ਚ ਹਾਰੇ ਆ ਕਿ ਜਾਂ ਤੀਹਾਂ ਵੋਟਾਂ 'ਚ ਹਾਰੇ ਆ। ਸਿਰਫ ਇੱਕ ਸੋਸ਼ਲ ਮੀਡੀਆ 'ਚ ਵੀਡੀਓ ਪਾ ਸਕਦੇ ਆ ਵੀ ਅਸੀਂ ਇੰਨੀਆਂ ਵੋਟਾਂ 'ਚ ਹਾਰੇ ਆ, ਚਾਰ ਪੰਜ ਦਸਾਂ ਵੋਟਾਂ 'ਚ ਹਾਰੇ ਆ। ਨਹੀਂ, ਉਸ ਘਬਰਾ ਗਏ ਆ ਉਹ ਉਹ ਦਸਾਂ ਵੋਟਾਂ 'ਚ ਹਰਾਏ ਆ, ਅਸੀਂ ਕਹਿਣ ਡੇ ਆ ਵੀ ਦਸਾਂ ਵੋਟਾਂ 'ਚ ਹਾਰੇ ਆ, ਨਹੀਂ ਤੀਹਾਂ ਵੋਟਾਂ 'ਚ ਹਾਰੇ ਆ। ਇੱਕ ਘਬਰਾਹਟ ਉਹਨਾਂ ਨੂੰ ਹੋ ਗਈ ਹੈ। ਇਹ ਮੁੱਢ ਵੱਜ ਗਿਆ ਕਾਂਗਰਸ ਪਾਰਟੀ ਦਾ। ਕਾਂਗਰਸ ਪਾਰਟੀ ਹੀ ਅੱਗੇ ਆਉਣ ਵਾਲੇ ਸਮੇਂ 'ਚ ਲੀਡ ਕਰੇਗੀ।
ਬਹੁਤ ਬਹੁਤ ਧੰਨਵਾਦ। ਪਿੰਡ ਸ਼ਿਸ਼ਰਾ ਦੇ ਜਿਹੜੇ ਸਰਪੰਚ ਨੇ ਸੁਖਦੇਵ ਸਿੰਘ, ਉਹ ਵੀ ਸਾਡੇ ਨਾਲ ਗੱਲਬਾਤ ਕਰ ਲੈਂਦੇ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ, ਤੁਹਾਡੇ ਪਿੰਡ ਦੇ ਲੋਕ ਵੀ ਹੱਕ ਦੇ ਵਿੱਚ ਫਤਵਾ ਦਿੰਦੇ ਨਜ਼ਰੀ ਆਏ, ਕਿਵੇਂ ਦੇਖਦੇ ਹੋ?
ਇਹ ਅਸਲ ਵਿੱਚ ਜਿਹੜੀ ਅੱਜ ਹੋਈ ਹੈ, ਇਹ ਇਹ ਜ਼ਬਰ ਉੱਤੇ ਸਬਰ ਦੀ ਜਿੱਤ ਹੋਈ ਹੈ। ਤੇ ਦੂਜਾ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਮੰਤਰੀ ਰਹਿੰਦਿਆਂ ਹੋਇਆਂ ਜਿਹੜੇ ਕੰਮ ਕੀਤੇ ਨੇ ਇੱਥੇ ਸਾਡੇ ਹਲਕੇ ਵਿੱਚ, ਉਹਦੀ ਜਿਹੜੀ ਉਹ ਜਿੱਤ ਹੋਈ ਹੈ। ਤੇ ਦੂਜਾ ਇਹ ਜਿਹੜੀ ਸਰਕਾਰ ਝੂਠੇ ਵਾਅਦੇ ਕਰਕੇ ਲੋਕਾਂ ਨਾਲ ਤੇ ਸੱਤਾ ਵਿੱਚ ਆਈ ਸੀ, ਉਹਨੂੰ ਲੋਕਾਂ ਨੇ ਇੱਕ ਸ਼ੀਸ਼ਾ ਵਿਖਾਇਆ ਵੀ ਤੁਸੀਂ ਜਿਹੜੇ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਕੋਈ ਵਾਅਦੇ ਪੂਰੇ ਨਹੀਂ ਕੀਤੇ, ਤੇ ਰਹਿੰਦੇ ਜਿਹੜੇ ਕੋਈ ਇੱਕ ਸਾਲ ਰਹਿੰਦਾ ਜੇ ਤੇ ਇਹ ਵਾਅਦੇ ਆਪਣੇ ਪੂਰੇ ਕਰ ਲੈਣਗੇ ਤੇ ਲੋਕ ਇਹਨਾਂ ਬਾਰੇ ਸੋਚਣਗੇ, ਨਹੀਂ ਤੇ ਬੁਰੀ ਤਰ੍ਹਾਂ ਇਹਨਾਂ ਨੂੰ ਵਿਧਾਨ ਸਭਾ ਵਿੱਚ ਵੀ ਇਹਨਾਂ ਨੂੰ ਨਕਾਰਨਗੇ ਜੀ।
ਬਹੁਤ ਬਹੁਤ ਧੰਨਵਾਦ। ਪਿੰਡ ਬਲਵੰਡਾ ਦੇ ਸਰਪੰਚ ਨੇ ਰਜਨੀਸ਼ ਸਿੰਘ, ਉਹ ਵੀ ਸਾਡੇ ਨਾਲ ਆ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਇਸ ਜਿੱਤ ਨੂੰ?
ਬਹੁਤ ਵਧੀਆ ਜਿੱਤ ਹੋਈ ਹੈ ਜੀ। ਅੱਗੇ ਮੁੱਢ ਵੱਜ ਗਿਆ ਸਤਾਈ ਦਾ ਜੀ। ਬਾਜਵਾ ਸਾਹਿਬ ਦੇ ਮੇਰਾ ਮੰਨਣਾ ਅਗਲੀ ਵਾਰੀ ਕਾਂਗਰਸ ਆਏਗੀ ਸੌ ਪਰਸੈਂਟ।
ਰਿਸ਼ਪਾਲ ਸਿੰਘ ਮੁੰਨਣ ਕਲਾਂ ਦੇ ਜਿਹੜੇ ਸਰਪੰਚ ਨੇ, ਉਹ ਵੀ ਸਾਡੇ ਨਾਲ ਗੱਲਬਾਤ ਕਰ ਲੈਣੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਜਿੱਤ ਹੋਈ ਹੈ ਨਾ, ਇਹ ਕਾਂਗਰਸ ਬਾਜਵਾ ਦੀ ਜਿੱਤ ਹੋਈ ਹੈ। ਗਾਂਹ ਵਾਸਤੇ ਆਉਣ ਵਾਲਾ ਸਤਾਈ ਦੇ ਮੁੱਢ ਬਿਲਕੁਲ ਵੱਜ ਗਿਆ, ਕਿਉਂਕਿ ਸਾਬਤ ਹੋ ਗਿਆ ਵੀ ਗਾਂਹ ਕਾਂਗਰਸ ਸਰਕਾਰ ਬਣੇਗੀ, ਇਹ 'ਚ ਕੋਈ ਸ਼ੱਕ ਨਹੀਂ। ਤਾਂ ਸਾਨੂੰ ਬਹੁਤ ਜ਼ਿਆਦਾ ਡਰਾਉਂਦੇ ਹਨ ਲੋਕਾਂ ਨੂੰ, ਪਰ ਨਹੀਂ ਕਿਸੇ ਨੇ ਪਰਵਾਹ ਨਹੀਂ ਕੀਤੀ, ਫੇਰ ਵੀ ਤਾਂ ਹੋ ਕੇ ਵੋਟਾਂ ਪਾਈਆਂ ਨੇ। ਹਾਂਜੀ, ਬਹੁਤ ਵਧੀਆ ਜਿੱਤ ਹੋਈ।
ਸੋ ਬਹੁਤ ਬਹੁਤ ਧੰਨਵਾਦ। ਜੱਗਾ ਸਿੰਘ ਪੰਚ ਵੀ ਸਾਡੇ ਨਾਲ ਆ। ਕਿਵੇਂ ਦੇਖਦੇ ਹੋ, ਤੁਹਾਡੇ ਲੋਕ ਜਿਹੜੇ ਪਿੰਡ ਦੇ ਸਨ, ਉਹਨਾਂ ਨੇ ਵੱਡਾ ਫਤਵਾ ਜਿਹੜਾ ਸਰਦਾਰਾ ਸਿੰਘ ਨੂੰ ਦਿੱਤਾ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜੀ ਜਿੱਤ ਹੋਈ ਹੈ ਸਾਡੀ ਸਿਆਂ ਪਿੰਡਾਂ ਦਾ, ਸਰਪੰਚਾਂ ਦਾ, ਸਰਪੰਚ ਸੁਖਦੇਵ ਸਿੰਘ, ਸਰਪੰਚ ਮਨਿੰਦਰ ਸਿੰਘ ਜੀ, ਸਰਪੰਚ ਭਾਜੀ ਟਿੱਕਾ ਜੀ, ਰਜਨੀਸ਼ ਜੀ ਔਰ ਭਾਜੀ ਸਰਪੰਚ ਜੋ ਮੁੰਨਣ ਕਲਾਂ ਤੋਂ ਆਏ ਆ, ਔਰ ਸਾਰੇ ਸਾਡੇ ਪਿੰਡ ਦੀ ਜੋ ਸੰਗਤ ਆ, ਨਗਰ ਦੀ ਵੋਟਰ ਸਪੋਰਟਰ ਹਨ, ਬਹੁਤ ਉਹਨਾਂ ਨੇ ਭਾਰੀ ਵੋਟਾਂ ਨਾਲ ਬਹੁਤ ਤਰਸੇਮ ਸਿੰਘ ਜੀ, ਉਹਨਾਂ ਦਾ ਲੜਕਾ ਜੋ ਸਰਜੀਤ ਸਿੰਘ ਜੀ ਸੀਤਾ, ਨਾਲ ਸਾਡੇ ਤਰਲੋਚਨ ਸਿੰਘ, ਸਰਜੀਤ ਸਿੰਘ, ਜੂਨਸ ਮਸੀਹ, ਜਿੰਨੀ ਕੁ ਟੀਮ ਹੀ ਸਾਡੀ, ਇਹਨਾਂ ਨੇ ਆਪਾਂ ਪੂਰਾ ਮੰਗਾ ਇੱਕ ਮੈਂਬਰ ਆ, ਉਹਨਾਂ ਨੇ ਵੀ ਨਾਲ ਸਾਰਾ ਜ਼ੋਰ ਲਾਇਆ। ਅਸੀਂ ਸਾਰੇ ਪਿੰਡ ਦੇ ਔਰ ਸਾਰੇ ਪੰਜਾਂ ਛੇਆਂ ਪਿੰਡਾਂ ਦੇ ਜੋ ਸਰਪੰਚ ਆ, ਉਹਨਾਂ ਦੇ ਜੋ ਵੋਟਰ ਸਪੋਰਟਰ ਹਨ, ਉਹਨਾਂ ਦਾ ਅਸੀਂ ਧੰਨਵਾਦ ਕਰਦੇ। ਨਾਲ ਹੀ ਆਪਾਂ ਜੋ ਸਾਡੇ ਬ- ਉਹ ਪ੍ਰਤਾਪ ਸਿੰਘ ਬਾਜਵਾ ਹਨ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੇ ਜੋ ਕਾਹਨੂੰਵਾਨ ਬਲਾਕ ਦੇ ਵਿੱਚ ਹੰਝੂ ਫੇਰ ਕਾਂਗਰਸ ਦੀ ਜਿੱਤ ਹੋਈ ਆ, ਉਹ ਸਤਾਈ ਦਾ ਮੁੱਢ ਵੱਜ ਗਿਆ ਹੈ। ਆਉਣ ਵਾਲੀ ਸਰਕਾਰ ਜੋ ਹੈ ਉਹ ਕਾਂਗਰਸ ਦੀ ਹੈ। ਸਾਰੀਆਂ ਹੀ ਸੰਗਤਾਂ ਨੂੰ ਬਹੁਤ ਮੈਂ ਧੰਨਵਾਦ ਬੇਨਤੀ ਕਰਦਾ ਕਿ ਪਰਮਾਤਮਾ ਇਹ ਜਿੱਤ ਜਿਹੜੀ ਆ ਇਦਾਂ ਹੀ ਸਤਾਈ ਚ ਵਿੱਚ ਦੇਵੇ।
ਬਹੁਤ ਬਹੁਤ ਧੰਨਵਾਦ। ਜਿੱਦਾਂ ਕਿ ਹਰੇਕ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸਤਾਈ ਦਾ ਮੁੱਢ ਵੱਜ ਗਿਆ। ਸਾਡੇ ਨਾਲ ਅ, ਯੂਥ ਆਗੂ ਨੇ ਜਿਹੜੇ ਸੁਰਜੀਤ ਸਿੰਘ ਸੀਤਾ, ਉਹ ਵੀ ਸਾਡੇ ਨਾਲ ਆ। ਵੱਡੀ ਇਹਨਾਂ ਦੀ ਵੀ ਅ, ਜਿਹੜੀ ਉਤਸ਼ਾਹ ਰਿਹਾ, ਨੌਜਵਾਨਾਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲਿਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
Waheguru Khalsa, Waheguru ji ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕੇਟੀਸੀ ਨਿਊਜ਼ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਝੰਡੇ ਆ ਕੇ ਇਹ ਇਕੱਠ ਦਾ ਅ, ਪੂਰਾ ਆਪਣੇ ਨਿਊਜ਼ ਤੇ ਚਲਾਇਆ। ਮੈਂ ਇਲੈਕਸ਼ਨ ਇਲੈਕਸ਼ਨ ਨੂੰ ਕਦੀ ਵੀ ਇਲੈਕਸ਼ਨ ਦੇ ਤੌਰ ਤੇ ਨਹੀਂ ਲਿਆ।
ਜੀ।
ਇਲੈਕਸ਼ਨ ਕੰਟੀਨਿਊ ਇਲੈਕਸ਼ਨਾਂ ਹੁੰਦੀਆਂ ਰਹਿੰਦੀਆਂ। ਇਲੈਕਸ਼ਨ ਦਾ ਮਤਲਬ ਹੁੰਦਾ ਵੀ ਤੁਸੀਂ ਆਪਣੇ ਏਰੀਆ ਨੂੰ ਕਿੰਨੀ ਕੁ ਡਿਵੈਲਪਮੈਂਟ ਦਿੰਦੇ ਹੋ, ਲੋਕ ਤੁਹਾਡੇ ਕੰਮਾਂ ਤੋਂ ਕਿੰਨੇ ਕੁ ਪ੍ਰਭਾਵਿਤ ਨੇ।
ਜੀ।
ਤੇ ਅੱਜ ਇਹ ਫਤਵਾ ਦੇ ਕੇ ਅ, ਲੋਕਾਂ ਨੇ ਸਿੱਧ ਕਰ ਦਿੱਤਾ ਵੀ ਲੋਕ ਚੰਗੇ ਸੂਝਵਾਨ ਕੈਂਡੀਡੇਟ ਨੂੰ ਚਾਹੁੰਦੇ ਨੇ। ਮੈਂ ਪੰਜਾਂ ਪਿੰਡਾਂ ਨਾਲ ਪ੍ਰੋਮਿਸ ਕੀਤਾ ਹੋਇਆ ਸੀ ਕਿ ਮੈਂ ਤੁਹਾਡੀ ਸਟਰੀਟ ਲਾਈਟ ਜਾਂ ਹਰ ਇੱਕ ਚੀਜ਼, ਉਹ ਮੈਂ ਆਪਣਾ ਵਾਅਦਾ ਆਸਤਾ ਆਸਤਾ ਪੂਰਾ ਕਰਾਂਗਾ। ਇਹ ਮੇਰਾ ਵਾਅਦਾ ਵਾ। ਬਟ ਇੱਕ ਨਾਲ ਨਾਲ ਹੋਰ ਗੱਲ ਹੈ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਐਜੂਕੇਸ਼ਨ ਵੱਲ ਤੇ ਸਪੋਰਟਸ ਵੱਲ, ਜਿਹੜੀ ਕਿ ਸਾਡੀ ਐਜੂਕੇਸ਼ਨ ਔਰ ਸਪੋਰਟਸ ਬਹੁਤ ਵੀਕ ਪੈ ਚੁੱਕੀ ਹੈ। ਸਾਨੂੰ ਸਾਰਿਆਂ ਨੂੰ, ਨਗਰ ਨੂੰ, ਪੂਰੇ ਏਰੀਏ ਨੂੰ, ਆਪਣੇ ਬੱਚਿਆਂ ਨੂੰ ਤਿਆਰ ਕਰਨਾ ਚਾਹੀਦਾ ਸਪੋਰਟਸ ਵੱਲ ਤੇ ਐਜੂਕੇਸ਼ਨ ਵੱਲ, ਜਿਹੜੀ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਾਂ ਮਿਲ ਕੇ ਸਾਰੇ ਇਹ ਇੱਧਰ ਨੂੰ ਤੁਰੀਏ ਤਾਂ ਕਿ ਸਾਡਾ ਇਹ ਮੋਟਿਵ ਸਿੱਧ ਹੋ ਸਕੇ। ਤੇ ਦੂਸਰੀ ਗੱਲ, ਮੈਂ ਕੈਂਡੀਡੇਟ, ਆਪੋਜੀਸ਼ਨ ਕੈਂਡੀਡੇਟ ਸਰਦਾਰ ਭਗਵੰਤ ਸਿੰਘ, ਬਹੁਤ ਵਧੀਆ ਉਹਨਾਂ ਨੇ ਟੱਕਰ ਦਿੱਤੀ ਸਰਦਾਰ ਸਰਦਾਰਾ ਸਿੰਘ ਨੂੰ, ਤੇ ਮੈਂ ਐਪਰੀਸ਼ੀਏਟ ਕਰਦਾ। ਕੋਈ ਥੋੜ੍ਹੀਆਂ ਵੋਟਾਂ ਦਾ ਅ, ਫਾਸਲਾ ਹੋਇਆ ਹੈ, ਕੋਈ ਤੀਹ ਕੁ ਵੋਟਾਂ ਦਾ। ਤੇ ਸਾਰੇ ਨਗਰ ਦੇ ਵਿੱਚ ਇੱਦਾਂ ਹੀ ਸਾਡੀ ਕਾਂਗਰਸ ਪਾਰਟੀ ਪ੍ਰਦਰਸ਼ਨ ਕਰਦੀ ਰਹੇ, ਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਸਾਰੇ ਨਗਰ ਦਾ, ਪੰਜਾਂ ਪਿੰਡਾਂ ਦਾ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ। ਸੋ ਜਿਵੇਂ ਕਿ ਦੱਸਿਆ ਕਿ ਸਾਰੇ ਨਗਰਾਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਦੱਸਿਆ ਕਿ ਸਤਾਈ ਦਾ ਮੁੱਢ ਜਿਹੜਾ ਵੱਜ ਗਿਆ, ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਜਿਹੜੀ ਬਣਨ ਜਾ ਰਹੀ ਆ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, ਝੰਡਾ ਲੁਬਾਣਾ, ਗੁਰਦਾਸਪੁਰ।